ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅੰਗਰੇਜ਼ੀ ਕੈਲੰਡਰ ਦੇ ਅਨੁਸਾਰ ਸਾਲ 2025 ਅਲਵਿਦਾ ਕਹਿ ਗਿਆ ਤੇ 26 ਦੀ ਸ਼ੁਰੂਆਤ ਹੋਈ ਹੈ। ਸਾਰੇ ਹੀ ਦੋਸਤਾਂ ਨੂੰ, ਮਿੱਤਰਾਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਵਧਾਈ ਹੋਵੇ। ਨਵਾਂ ਸਾਲ ਚੜ੍ਹਿਆ, ਨਵੇਂ ਸਾਲ ਦੀ ਵਧਾਈ ਤਾਂ ਹੀ ਹੁੰਦੀ ਹੈ ਜੇ ਆਪਾਂ ਕੁਝ ਨਵੇਂ ਸਾਲ ਦੇ ਵਿੱਚ ਨਵਾਂ ਕਰੀਏ। ਮਾੜੀਆਂ ਆਦਤਾਂ, ਈਰਖਾ, ਵੈਰ ਵਿਰੋਧ ਛੱਡ ਕੇ ਆਪਣੇ ਜੀਵਨ 'ਤੇ ਚੰਗੀ ਸੋਚ ਰੱਖੀਏ ਦੂਜਿਆਂ ਦੇ ਪ੍ਰਤੀ, ਤਾਂ ਹੀ ਇਹ ਨਵਾਂ ਸਾਲ ਆਪਾਂ ਨੂੰ ਮੁਬਾਰਕ ਹੈ। ਚੰਗੇ ਕਰਮ ਕਰੀਏ ਇਸ ਜ਼ਿੰਦਗੀ ਦੇ ਵਿੱਚ, ਨਾਮ ਜਪੀਏ, ਅੰਮ੍ਰਿਤ ਛਕ ਕੇ ਗੁਰੂ ਵਾਲੇ ਸਿੰਘ ਸੱਜ ਕੇ ਗੁਰੂ ਪਾਤਸ਼ਾਹ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ, ਲੋੜਵੰਦਾਂ ਦੀ, ਗਰੀਬਾਂ ਦੀ ਆਪਾਂ ਮਦਦ ਕਰੀਏ, ਤਾਂ ਹੀ ਇਹ ਜਿਹੜਾ ਨਵਾਂ ਸਾਲ ਆਪਣੇ ਲਈ ਮੁਬਾਰਕ ਹੋਵੇਗਾ। ਜੇਕਰ ਆਪਾਂ ਈਰਖਾ, ਵੈਰ ਵਿਰੋਧ, ਲੋਕਾਂ ਪ੍ਰਤੀ ਨਫ਼ਰਤ ਰੱਖਣੀ ਹੈ, ਫਿਰ ਇਸ ਨਵੇਂ ਸਾਲ ਦਾ ਕੋਈ ਫਾਇਦਾ ਨਹੀਂ। ਇਸ ਕਰਕੇ ਤੁਹਾਨੂੰ ਨਵੇਂ ਸਾਲ ਦੀਆਂ ਵਧਾਈਆਂ ਵੀ ਅਤੇ ਨਵਾਂ ਸਾਲ ਸਾਰਿਆਂ ਦੇ ਘਰਾਂ ਦੇ ਵਿੱਚ ਖੁਸ਼ੀਆਂ ਲੈ ਕੇ ਆਵੇ। ਵਾਹਿਗੁਰੂ ਜੀ ਕਿਰਪਾ ਕਰਨ, ਸਾਰਿਆਂ ਨੂੰ ਨਾਮਦਾਨ, ਸੇਵਾ ਸਿਮਰਨ ਬਖਸ਼ਣ, ਗੁਰਸਿੱਖੀ ਜੀਵਨ ਬਖਸ਼ਣ। ਦਾਸ ਦੇ ਵੱਲੋਂ ਇਹੀ ਜਿਹੜਾ ਸੁਨੇਹਾ ਨਵੇਂ ਸਾਲ ਤੇ ਸਾਰਿਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।